ਲਾਹੌਰ ਸ਼ਹਿਰ ਦੁਨੀ ਚੰਦ ਨੂੰ ਉਪਦੇਸ਼ ਦੇਣਾ। ਸਿਆਲਕੋਟ ਤੋਂ ਧੰਨ ਸ਼੍ਰੀ guru nanak dev ji ਮਹਾਰਾਜ ਏਮਨਾਬਾਦ ਆਏ ਅਤੇ ਏਮਨਾਬਾਦ ਤੋਂ ਲਾਹੌਰ। ਤਦੋਂ ਸਰਾਧਾਂ ਦਿਨ ਚੱਲ ਰਹੇ ਸੀ ਅਤੇ ਦੁਨੀ ਚੰਦ ਸ਼ਾਹੂਕਾਰ ਆਪਣੇ ਪਿਤਾ ਦਾ ਸਰਾਧ ਕਰਕੇ ਬਹੁਤ ਸਾਰੇ ਬ੍ਰਾਹਮਣਾਂ ਅਤੇ ਸੰਤਾਂ ਨੂੰ ਭੋਜਨ ਛਕਾ ਰਿਹਾ ਸੀ। ਗੁਰੂ ਜੀ ਨੂੰ ਪਰਮ ਸੰਤ ਰੂਪ ਸਮਝ ਕੇ ਦੁਨੀ ਚੰਦ ਭੋਜਨ ਛਕਾਉਣ ਵਾਸਤੇ ਆਪਣੇ ਘਰ ਲੈ ਗਿਆ। ਗੁਰੂ ਜੀ ਨੇ ਪੁੱਛਿਆ, ਅੱਜ ਤੇਰੇ ਘਰ ਕੀ ਹੈ ਜਿਸ ਕਰਕੇ ਤੂੰ ਇਤਨਾ ਜੱਗ ਲਾਇਆ ਹੋਇਆ ਹੈ? ਉਸਨੇ ਆਖਿਆ, ਜੀ ਅੱਜ ਮੇਰੇ ਪਿਤਾ ਦਾ ਸਰਾਧ ਹੈ, ਜਿਸ ਦੇ ਨਿਮਿਤ ਇਹ ਸਭ ਕੁਝ ਕੀਤਾ ਹੈ। ਗੁਰੂ ਜੀ ਨੇ ਆਖਿਆ, ਤੇਰੇ ਪਿਤਾ ਤਿੰਨ ਦਿਨ ਤੋਂ ਬਘਿਆੜ ਦੇ ਰੂਪ ਵਿੱਚ ਬਾਹਰ ਜੰਗਲ ਵਿੱਚ ਭੁੱਖਾ ਬੈਠਾ ਹੋਇਆ ਹੈ। ਉਸ ਨੂੰ ਤੇਰਾ ਇਹ ਪੁੰਨ ਦਾਨ ਭੋਜਨ ਕੁਝ ਨਹੀਂ ਅੱਪੜਿਆ। ਦੁਨੀ ਚੰਦ ਨੇ ਕਿਹਾ, ਮਹਾਰਾਜ, ਮੇਰਾ ਪਿਤਾ ਬਘਿਆੜ ਦੀ ਜੂਨ ਵਿੱਚ ਕਿਉਂ ਪਿਆ ਹੈ? ਉਹ ਤਾਂ ਬੜਾ ਧਰਮਾਤਮਾ ਸੀ। ਗੁਰੂ ਜੀ ਨੇ ਦੱਸਿਆ ਕਿ ਅੰਤ ਸਮੇਂ ਤੇਰੇ ਪਿਤਾ ਨੂੰ ਮਾਸ ਖਾਣ ਦੀ ਇੱਛਾ ਹੋਈ ਸੀ, ਇਸ ਲਈ ਮਰ ਕੇ ਉਸ ਨੂੰ ਬਘਿਆੜ ਦੀ ਜੂਨ ਪ੍ਰਾਪਤ ਹੋਈ ਹੈ। ਤਦ ਤੱਕ ਉਹ ਆਪਣੀ ਇਸ ਅੰਤਮ ਵਾਸ਼ਨਾ ਨੂੰ ਭੋਗ ਨਹੀਂ ਲਵੇਗਾ, ਤਦ ਤੱਕ ਉਸ ਦੀ ਇਹ ਗਤੀ ਬਣ ਰਹੇਗੀ। ਮਨੁੱਖ ਦੇ ਆਪਣੇ ਕੀਤੇ ਹੋਏ ਕਰਮ ਹੀ ਉਸ ਦੇ ਅੱਗੇ ਆਉਂਦੇ ਹਨ, ਦੂਸਰੇ ਦਾ ਕੀਤਾ ਹੋਇਆ ਕਿਸੇ ਨੂੰ ਕੁਝ ਨਹੀਂ ਮਿਲਦਾ। ਦੁਨੀ ਚੰਦ ਨੂੰ ਉਪਦੇਸ਼ ਵਜੋਂ ਗੁਰੂ ਜੀ ਨੇ ਇੱਥੇ ਆਸਾ ਦੀ ਵਾਰ ਦੀਆਂ ਪੰਦਰਾਂ ਪੌੜੀਆਂ ਉਚਾਰਨ ਕੀਤੀਆਂ। ਦੁਨੀ ਚੰਦ ਨੇ ਗੁਰੂ ਜੀ ਤੋਂ ਚਰਨ ਪਹੁ ਲੈ ਕੇ ਸਿੱਖੀ ਧਾਰਨ ਕਰ ਲਈ।